ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਚੇਲੇ ਦੇ ਵਿੱਚ ਆਇਆ, ਜਿੱਥੇ ਪਤਾ ਲੱਗਾ ਕਿ ਬਹੁਤ ਜ਼ਿਆਦਾ ਹੀ ਮਾਲੀ ਨੁਕਸਾਨ ਆਇਆ। ਆਓ ਕਿਸਾਨ ਸਰਦਾਰ ਜਸਵੀਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਇਹ ਕਿੰਨੇ ਕੁ ਵਜੇ ਅੱਗ ਲੱਗੀ ਜੀ?
ਸਤਿ ਸ਼੍ਰੀ ਅਕਾਲ ਜੀ। ਸਰ, ਇਹ ਕੁਲਵੰਤ ਸਿੰਘ, ਸਵਾ ਕੁ ਅੱਠ ਵਜੇ ਦੀ ਗੱਲ ਆ।
ਹਾਂਜੀ।
ਅੱਗ ਲੱਗੀ ਸੀਗੀ ਪਹਿਲਾਂ ਦੀ ਮਖਸੂਸਪੁਰ ਵੱਲੋਂ।
ਇਹ ਕਿੱਧਰੋਂ ਆਈ ਅੱਗ?
ਅੱਗ ਮਖਸੂਸਪੁਰ ਵੱਲੋਂ ਆਈ ਆ ਜੀ ਸਵਾ ਅੱਠ ਵਜੇ, ਜਿਹਦੇ ਨਾਲ ਏਦਾਂ ਹਵਾ ਦੇ ਨਾਲ ਹੀ ਏਦਾਂ ਜਿੱਦਾਂ ਗੁਬਾਰਾ ਬਣ ਜਾਂਦਾ ਨਾ, ਗੁਬਾਰੇ ਦੀ ਤਰ੍ਹਾਂ ਬਣ ਕੇ ਕੁੱਪ ਤੇ ਡਿੱਗ ਗਈ ਅੱਗ, ਜਿਹਦੇ ਵਿੱਚ ਅਸੀਂ ਸਾਰਾ ਪਰਿਵਾਰ ਇੱਥੇ ਦਾ, ਸਾਡਾ ਪਸ਼ੂ ਪਾ ਵੀ ਇੱਥੇ ਸੀਗਾ।
ਹਾਂਜੀ। ਠੀਕ ਹੈ। ਹਾਂ ਹਾਂ ਹਾਂ। ਅੱਛਾ ਜੀ। ਹਾਂਜੀ ਹਾਂਜੀ।
ਤੇ ਅੱਗ ਕੁੱਪ ਤੋਂ ਫਿਰ ਏਦਾਂ ਪਰੋਲਾ ਬਣ ਕੇ ਤੇ ਮੁੜ ਕੇ ਸਾਰੇ ਸਾਡੇ ਜਿੰਨੀ ਹਵੇਲੀ ਉਹਦੇ ਤੇ ਧੂੰਆਂ ਛਾ ਗਿਆ ਅੱਗ ਦਾ।
ਹਾਂ। ਠੀਕ ਹੈ।
ਉਹਦੇ ਬਾਅਦ ਫਿਰ ਸਾਡੇ ਪਸ਼ੂ ਜਿਹੜੇ ਅਸੀਂ ਬੜੇ ਨੱਠ ਭਜਾ ਕੇ ਬਚਾਏ ਆ, ਔਰ ਜਿਹੜੀ ਸਾਡੀ ਮਸ਼ੀਨਰੀ ਸੀਗੀ ਉਹ ਤਕਰੀਬਨ ਤਕਰੀਬਨ ਲੂਹ ਹੋ ਗਈ ਆ।
ਹਾਂਜੀ ਹਾਂਜੀ। ਠੀਕ ਹੈ।
ਜਿਹੜੀ ਕੰਮ ਕਰਨੇ ਕੰਬਾਈਨਾਂ ਬਚੀਆਂ, ਬਾਕੀ ਤਾਂ ਮਸ਼ੀਨਰੀ ਸਾਰੀ ਟੈਟੂ ਸਾਰਾ ਕੰਮ ਵਾਲਾ ਹੈ ਨਹੀਂਗਾ, ਜਿਹਦੇ ਵਿੱਚ ਸਾਡਾ ਅਠਾਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ। ਨੁਕਸਾਨ ਹੋ ਗਿਆ। ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਤਾਂ ਅਸੀਂ ਇਹ ਮੰਗ ਕਰਦੇ ਹਾਂ ਬਈ ਇੱਕ ਤਾਂ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਾਈ ਕੀਤੀ ਜਾਵੇ,
ਅੱਛਾ ਜੀ।
ਦੂਜਾ ਹੈਗਾ ਬਈ ਜਿਹਨਾਂ ਬੰਦੇ ਨੇ ਅੱਗ ਲਾਈ ਆ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਹਾਂ। ਇਹ ਦੇਖੋ ਕਿ ਮੈਂ ਕੱਲ ਨਵੇਂ ਸ਼ਹਿਰ ਵੀ ਘੁੰਮਦਾ ਆ, ਇੱਧਰ ਪਾਂਚ ਸ਼ਹਿਰ ਵੀ ਘੁੰਮਦਾ ਆ। ਜ਼ਿਮੀਂਦਾਰ ਤਬਕਾ ਅੱਗ ਲਾ ਕੇ ਵੱਟਾਂ ਤੇ ਬੈਠਾ ਅ, ਗੱਪਾਂ ਮਾਰੀ ਜਾਂਦਾ। ਇਹਦਾ ਨੁਕਸਾਨ ਹੁੰਦਾ ਹੋ ਜਵੇ, ਇਹ ਅ, ਕੋਈ ਮਾਫ ਨਹੀਂ ਕੀਤਾ ਜਾਣਾ। ਜਿਹੜੀ ਅ- ਅੱਗ ਲਾਉਂਦੇ ਉਹਨਾਂ ਨੂੰ ਨਹੀਂ ਮਾਫ ਹੋਣਾ ਚਾਹੀਦਾ। ਤੇ ਹੁਣ ਜ਼ਿਮੀਂਦਾਰ ਦਾ ਕਰੋੜ ਦੇ ਕਰੀਬ ਹੋ ਗਿਆ ਨੁਕਸਾਨ ਜੀ, ਇੱਕ ਕਰੋੜ ਦੇ ਕਰੀਬ ਇਹਦਾ ਨੁਕਸਾਨ ਹੋ ਗਿਆ।
ਬਿਲਕੁਲ ਜੀ ਬਿਲਕੁਲ।
ਹੁਣ ਇਹਦੇ ਦਿਲ ਤੇ ਹੱਥ ਰੱਖ ਕੇ ਦੇਖੋ ਕਿ ਕੀ ਬੀਤੀ ਆ।
ਮੈਂ
ਜਿਹਦਾ ਨੁਕਸਾਨ ਹੋਇਆ ਉਹਨੂੰ ਪੁੱਛ ਕੇ ਦੇਖੋ, ਜਿਹੜਾ ਅੱਗ ਲਾ ਕੇ ਆਰਾਮ ਨਾਲ ਆਪਣੇ ਅਮ, ਦਰਖਤਾਂ ਦੀ ਛਾਵੇਂ ਬੈਠਾ, ਉਹਨੂੰ ਕੀ ਪਤਾ ਕੀ ਕੀ ਨੁਕਸਾਨ ਹੁੰਦਾ। ਹੁਣ ਇਹਨੂੰ ਇਹਨਾਂ ਨੂੰ ਪੁੱਛੋ ਆ ਕੇ।
ਮੈਂ ਆਪਣੇ ਗਰੁੱਪਾਂ ਦੇ ਵਿੱਚ ਇਹ ਮੈਸੇਜ ਪਾਇਆ ਸੀਗਾ, ਬੇਨਤੀ ਕੀਤੀ ਸੀਗੀ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਕਣਕ ਦੀ ਰਹਿੰਦ ਖੂੰਹਦ ਆ ਉਹਨੂੰ ਅੱਗ ਨਾ ਲਾਇਆ ਕਰੋ, ਵੀ ਜਾਨੀ ਨੁਕਸਾਨ ਜਿਹੜਾ ਆ ਉਹ ਹੋ ਸਕਦਾ ਆ। ਪਰ ਮਤਲਬ ਜਿਹੜਾ ਪ੍ਰਸ਼ਾਸਨ ਆ ਸਾਡਾ ਉਹ ਇੱਕ ਪੰਪ ਦੇ ਨਹੀਂ ਹੁੰਦੇ ਸੁੱਤਾ ਪਿਆ, ਕੋਈ ਹੈਲਪ ਕਰਨ ਦੀ ਲੋੜ ਨਹੀਂ, ਕਿੱਥੇ ਕੁਛ ਵੀ ਹੁੰਦਾ ਆ ਉਹ ਤਾਂ ਮਾਲਕ ਲੋ ਫੋਨ ਤੇ ਕਹਿੰਦੇ ਸਾਨੂੰ ਨਾਂ ਲਿਖਾ ਦਿਓ ਜੀ।
ਹਾਂਜੀ, ਠੀਕ ਹੈ ਜੀ। ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆ ਗਿਆ ਤੁਹਾਡੇ ਕੋਲ?
ਫਾਇਰ ਬ੍ਰਿਗੇਡ ਤਾਂ ਰਾਤੀ ਆਇਆ ਜੀ ਗਿਆਰਾਂ ਸਾਢੇ ਕੁ ਸਾਢੇ ਕੁ ਦਸ ਵਜੇ ਆਇਆ, ਜਦੋਂ ਦੋ ਘੰਟੇ ਚੱਲੇ ਤੇ ਆਇਆ। ਸਾਡੇ ਸਾਡੇ ਹਲਕੇ ਦੇ ਵਿੱਚ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਕੋਲ ਫਾਇਰ ਬ੍ਰਿਗੇਡਰ ਹੈ ਨਹੀਂ, ਇੱਕ ਆ ਫਾਇਰ ਬ੍ਰਿਗੇਡਰ ਸਾਡੇ ਗੜ੍ਹ ਸ਼ੰਕਰ, ਉਹ ਸਾਰੇ ਪਿੰਡ ਨਹੀਂ ਇੰਨੇ ਕਮਰ ਕਰ ਸਕਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਸਾਨੂੰ ਇਹ ਸਰਕਾਰ ਨੂੰ ਇਹ ਬੇਨਤੀ ਹੈ ਵੀ ਸਾਨੂੰ ਜਿਹੜਾ ਇੱਕ ਫਾਇਰ ਬ੍ਰਿਗੇਡਰ ਕੋਟ ਫਤੂਹੀ ਦਿੱਤਾ ਜਾਵੇ, ਇੱਕ ਮਾਲਪੁਰ ਦਿੱਤਾ ਜਾਵੇ, ਕਿ ਹੁਸ਼ਿਆਰਪੁਰ ਰੋਡ ਸਾਨੂੰ ਚਾਲੀ ਕਿਲੋਮੀਟਰ ਹੁਸ਼ਿਆਰਪੁਰ ਆ, ਕਾਹਦੇ ਦੀ ਜਾਣਾ ਹੈ, ਕਾਹਦੋਂ ਮੁੜ ਕੇ ਆਊਗਾ, ਕਾਹਦੋਂ ਕੰਮ ਕਰੂਗਾ, ਜਾਂਦੇ ਫਿਰ ਕਈ ਕੁਛ ਹੋ ਜਾਂਦਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਸਰਕਾਰ ਤੋਂ ਅਸੀਂ ਮੰਗ ਕਰ।
ਠੀਕ ਹੈ, ਧੰਨਵਾਦ, ਧੰਨਵਾਦ ਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਸਾਡੇ ਇਲਾਕੇ ਦੇ ਵਿੱਚ ਤਕਰੀਬਨ ਚਾਰ ਪੰਜ ਜਗ੍ਹਾ ਤੇ ਅੱਗ ਨਾਲ ਨੁਕਸਾਨ ਹੋਇਆ। ਬਹੁਤ ਵੱਡਾ ਨੁਕਸਾਨ ਸਾਡਾ ਸਰਦਾਰ ਜਸਵੀਰ ਸਿੰਘ ਜੀ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਸਰਕਲ ਕੋਟ ਫਤੋਈ, ਇਹਨਾਂ ਦੇ ਬਹੁਤ ਵੱਡਾ ਨੁਕਸਾਨ ਹੋਇਆ।
ਸਰਕਲ ਕੋਟਕਪੂਰੀ ਦੇ, ਹਾਂਜੀ।
ਇਹਨਾਂ ਡੇਢ ਸੌ ਦੇ ਕਰੀਬ ਤੂੜੀ ਦੇ ਟਰਾਲੇ ਸਨ, ਤਾਂ ਇਹਨਾਂ ਦੀ ਮਸ਼ੀਨਰੀ ਤਕਰੀਬਨ ਘੱਟੋ ਘੱਟ ਵੀਹ ਪੱਚੀ ਲੱਖ ਰੁਪਏ ਦਾ ਇਹਨਾਂ ਦਾ।
ਇੱਕ ਕਰੋੜ ਦਾ ਜੀ, ਇੱਕ ਕਰੋੜ ਦਾ ਕਹਿੰਦੇ। ਹਾਂ ਹਾਂਜੀ
ਬਿਲਕੁਲ ਜੀ ਬਿਲਕੁਲ, ਜਿਹੜਾ ਛੱਡਾ ਛੁੱਡਾ ਬਣਨੀਆਂ ਆ, ਕਰੋੜ ਦੇ ਲਗਭਗ ਇਹਨਾਂ ਦਾ ਨੁਕਸਾਨ ਹੋ ਗਿਆ ਆ।
ਹਾਂਜੀ। ਉਹ ਟੀਨਾਂ ਜਲ ਜਲ ਕੇ ਐਨ ਦੂਜੀਆਂ ਹੋ ਗਈਆਂ, ਖਤਮ ਹੋ ਗਈਆਂ।
ਤਾਂ ਦੂਜਾ ਹਾਂਜੀ ਹਾਂਜੀ ਦੂਜਾ ਨੁਕਸਾਨ ਸਾਡੇ ਦਾਤੇ ਪਿੰਡ ਪ੍ਰਦੀਪ ਸਿੰਘ ਦਾ ਤੁਸੀਂ ਦੇਖ ਕੇ ਆਏ ਆ, ਤਾਂ ਤਿੰਨ ਜਗ੍ਹਾ ਤੋਂ ਦਾਤੇ ਪਿੰਡ ਵਿੱਚ ਹੋਇਆ ਨੁਕਸਾਨ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤਾਂ ਅਸੀਂ ਗੌਰਮੈਂਟ ਤੋਂ, ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੇ ਇਲਾਕੇ ਦੇ ਵਿੱਚ ਕੋਟਕਪੂਰੀ ਵਿਖੇ ਫਾਇਰ ਬ੍ਰਿਗੇਡ ਦੀ ਗੱਡੀ ਦਾ ਪ੍ਰਬੰਧ ਕੀਤਾ ਜਾਵੇ, ਪੱਕੀ ਇੱਥੇ ਰੱਖੀ ਜਾਵੇ, ਪੱਕੀ ਡਿਊਟੀ ਲਾਈ ਜਾਵੇ।
ਤਾਂ ਹਾਂਜੀ, ਠੀਕ ਹੈ,
ਸਰਕਾਰ ਕੋਲੋਂ ਅਸੀਂ ਇਹ ਮੰਗ ਕਰਦੇ ਹਾਂ।
ਧੰਨਵਾਦ ਜੀ। ਦੇਖੋ ਜੀ, ਧੂਏ ਦੇ ਵਿੱਚ ਅਜੇ ਵੀ ਸਾਹ ਨਹੀਂ ਆਉਂਦਾ। ਫਾਇਰ ਬ੍ਰਿਗੇਡ ਗੱਡੀ ਨੂੰ ਕਿੰਨੇ ਕੁ ਘੰਟੇ ਹੋ ਗਏ ਲੱਗੀ ਨਹੀਂ ਹੁਣ? ਰਾਤ ਦੀ ਆ ਦੇਖ ਲਓ ਜੀ, ਹੁਣ ਟਾਈਮ ਗਿਆਰਾਂ ਵੱਜ
ਛੇ ਵਜੇ
ਇਹ ਗੱਡੀ ਗੱਡੀ ਆਈ ਆ ਜੀ।
ਗਏ, ਕੋਈ ਬਾਰਾਂ ਘੰਟੇ ਹੋ ਗਏ ਲੱਗੀ ਨੂੰ।
ਹਾਂਜੀ ਹਾਂਜੀ, ਗੱਡੀ ਹੁਣ ਹੁਣ ਸਵੇਰੇ ਸਵੇਰੇ ਸਾਡੇ ਅੱਗ ਕੰਟਰੋਲ 'ਚ ਨਹੀਂ ਹੁੰਦੀ ਸੀਗੀ।
ਇਹ ਚੌਵੀ ਘੰਟੇ ਹੋ ਗਏ, ਬਾਰਾਂ ਘੰਟੇ ਹੋ ਗਏ ਲੱਗੀ ਨੂੰ। ਹਾਂ
ਅਸੀਂ ਸਵੇਰੇ ਫੇਰ ਫੋਨ ਕਰਕੇ ਫਾਇਰ ਬ੍ਰਿਗੇਡ ਮੰਗਾਇਆ ਤੇ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ ਵੀ ਜਿੰਨਾ ਚਿਰ ਸਾਡੀ ਅੱਗ ਆ ਜਿਹੜੀ ਉਹ ਕੰਟਰੋਲ ਨਹੀਂ ਹੁੰਦੀ, ਇੰਨਾ ਚਿਰ ਅਸੀਂ ਫਾਇਰ ਬ੍ਰਿਗੇਡਰ ਨੂੰ ਆਪਣੇ ਪਿੰਡ ਦੇ ਵਿੱਚ ਰੱਖਾਂਗੇ, ਆਪਣੀ ਹਵੇਲੀ ਦੇ ਵਿੱਚ ਰੱਖਾਂਗੇ।
ਹਾਂਜੀ, ਠੀਕ ਆ ਜੀ।
ਕਿਉਂ ਅਸੀਂ ਇਹ ਦੁੱਧ ਦਾ ਕੰਮ ਵੀ ਕਰਦੇ, ਸਾਡੇ ਕੋਲ ਪਸ਼ੂ ਪਸ਼ੂ ਪਾ ਵੀ ਅਸੀਂ ਰੱਖਿਆ ਆ, ਉਹਦੇ ਲਈ ਸਾਰਾ ਕੁਝ ਅਸੀਂ ਜਦ ਤੱਕ ਸਾਡਾ ਅੱਗ ਦਾ ਰਿਜੈਕਟ ਨਹੀਂ ਹੁੰਦਾ ਤੇ ਓਨਾ ਚਿਰ ਫਾਇਰ ਬ੍ਰਿਗੇਡਰ ਇੱਥੇ ਰਹੂਗਾ।
ਹਾਂਜੀ, ਠੀਕ ਆ ਜੀ,
ਤੇ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਇਹ ਬਈ ਸਾਨੂੰ ਇੱਕ ਹਲਕੇ ਦੇ ਵਿੱਚ ਫਾਇਰ ਬ੍ਰਿਗੇਡਰ ਚਾਹੀਦਾ। ਦੂਜਾ, ਜਿੰਨਾ ਵੀ ਸਾਡਾ ਨੁਕਸਾਨ ਹੋ ਗਿਆ ਉਹਦੀ ਸਾਨੂੰ ਸਰਕਾਰ ਭਰਾਈ ਪੂਰੀ ਕਰਕੇ ਦੇਵੇ। ਇੱਕ ਜ਼ਿਮੀਂਦਾਰ ਜਿਹੜਾ ਆ ਉਹ ਇੰਨੀ ਨਹੀਂ ਭਰਾਈ ਕਰ ਸਕਦਾ ਹੈਗਾ।
ਠੀਕ ਆ ਜੀ।
ਜ਼ਿਮੀਂਦਾਰ ਲਈ ਤਾਂ ਇਸ ਲਈ ਸਾਈਕਲ ਦੇਣਾ ਵੀ ਔਖਾ ਪਿਆ, ਹਰੇਕ ਪਾਸੇ ਤੰਗ ਪਏ ਆ ਅਸੀਂ, ਕਿਸੇ ਪਾਸੇ ਨਹੀਂ ਚੱਲਦਾ।
ਹਾਂਜੀ, ਧੰਨਵਾਦ, ਧੰਨਵਾਦ। ਇਹ ਦੇਖ ਲਓ ਜੀ ਕਿ ਹੁਣ ਬਾਰਾਂ ਘੰਟੇ ਹੋ ਗਏ ਫਾਇਰ ਬ੍ਰਿਗੇਡ ਨੂੰ ਚੱਲਦੇ ਨੂੰ, ਅਜੇ ਵੀ ਅੱਗ ਤੇ ਕੰਟਰੋਲ ਨਹੀਂ ਹੋਇਆ, ਧੂੰਆਂ ਹੀ ਧੂੰਆਂ ਹੈ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਕੋਟਦੀ ਪਿੰਡ ਚੇਲੇ ਤੋਂ ਲਾਈਵ।
ਹੋ ਜਾ ਮਾਲਪੁਰੀਏ ਨੂੰ ਗੜ੍ਹਸ਼ੰਕਰੋਂ ਵੀ ਆ ਸਕਦੀ ਆ, ਸਾਨੂੰ ਹਰੇਕ ਪਾਸਾ ਦੂਰ ਆ ਜੀ।
ਹੁਸ਼ਿਆਰਪੁਰ ਤੋਂ ਵੀ ਆ ਸਕਦੀ ਆ। ਸਾਨੂੰ ਇਹ।
ਪਹਿਲਾਂ ਤੁਸੀਂ ਨਾ ਕਿਰਪਾ ਕਰਦੇ, ਇਹ ਰਾਤੀ ਬਾਰਾਂ ਵਜੇ ਤੱਕ ਜਸਵੀਰ ਰਾਤੀ ਰਹਿ ਮੇਰੇ ਨਾ ਕਿਰਪਾ ਕਰਦੇ, ਸਵੇਰੇ ਨਹੀਂ ਭੇਜੀ ਉਹ ਇਹਨਾਂ ਨਾਲੇ
ਅੱਛਾ ਜੀ, ਅੱਛਾ ਜੀ। ਮੈਂ ਤਾਂ ਸਵੇਰੇ ਸੁੱਤੇ ਉੱਠਦੇ ਨੂੰ ਤਾਂ ਰਾਤ ਆਈ ਸਾਰੀ ਰਾਤ ਇੱਕ ਮੁੰਡਾ ਤਾਂ ਮੈਂ ਸੁੱਤੇ ਨਹੀਂ ਹੈਗੇ, ਫਿਰ ਮੈਂ ਕਿਹਾ ਕਿਤੇ
ਇਹ ਮਿਲਗਾ ਸੀਗੇ ਉੱਤੇ ਨਾਲ ਸੀ।
ਇਹ ਸਰਦਾਰ ਜਸਵੀਰ ਸਿੰਘ ਪਿੰਡ ਚੇਲਾ ਤੋਂ ਆ ਜੀ। ਇਹ ਬਾਰਾਂ ਘੰਟੇ ਹੋ ਗਏ ਫਾਇਰ।